ਅਗਰ ਤੁਹਾਨੂੰ ਕੋਈ ਬਾਰ-ਬਾਰ ਇਹ ਜਤਾਉਂਦਾ ਹੈ ਕਿ ਉਹਨਾਂ ਨੇ ਤੁਹਾਡੇ ਵਾਸਤੇ ਕੀ ਕੀਤਾ, ਅਗਰ ਤੁਹਾਨੂੰ ਕੋਈ ਬਾਰ-ਬਾਰ ਇਉਂ ਛੁਟਿਆਉਂਦਾ ਹੈ ਕਿ ਤੁਸੀਂ ਗਿਲਟੀ ਮਹਿਸੂਸ ਕਰੋ, ਕਿ ਤੁਸੀਂ ਆਪਣੇ ਆਪ ਦੇ ਵਿੱਚ ਸ਼ਰਮਿੰਦਾ ਹੋਵੋ, ਤੁਸੀਂ ਆਪਣੇ ਆਪ ਦੇ ਵਿੱਚ ਇਹ ਮਹਿਸੂਸ ਕਰੋ ਕਿ ਓ ਮਾਈ ਗॉड, ਮੈਂ ਇਉਂ ਕਿਉਂ ਕੀਤਾ, my friend, ਤੁਹਾਡੇ ਆਲੇ ਦੁਆਲੇ ਇੱਕ ਨਾਰਸਿਸਿਸਟ ਵਿਅਕਤੀ ਹੈ ਤੇ ਇਹ ਵਿਅਕਤੀ ਤੁਹਾਨੂੰ ਅਜਿਹਾ ਮਹਿਸੂਸ ਕਰਾ ਕੇ ਤੁਹਾਡੇ ਤੋਂ ਕੋਈ ਨਾ ਕੋਈ ਫਾਇਦਾ ਉਠਾਉਣਾ ਚਾਹੁੰਦੇ ਨੇ। ਤੇ ਬੇਸਿਕਲੀ ਸਭ ਤੋਂ ਵੱਡਾ ਫਾਇਦਾ ਤੇ ਇਹੀ ਹੈ ਕਿ ਤੁਸੀਂ ਕਿਸੇ ਹੋਰ ਚੀਜ਼ ਵੱਲ ਫੋਕਸ ਨਾ ਕਰੋ, ਸਿਰਫ ਤੇ ਸਿਰਫ ਉਹਨਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਲੱਗੇ ਰਹੋ, ਆਪਣੇ ਆਪ ਦੇ ਵੱਲ ਵੀ ਕਦੇ ਧਿਆਨ ਨਾ ਦਿਓ। Can you imagine that? ਕਿ ਜ਼ਿੰਦਗੀ ਤੁਹਾਡੀ ਆਪਣੀ ਹੈ ਤੇ ਤੁਸੀਂ ਆਪਣੇ ਆਪ ਵੱਲ ਫੋਕਸ ਹੀ ਨਾ ਕਰੋ, ਤੇ not just ਤੁਸੀਂ ਉਹਨਾਂ ਦੇ ਲਿਟਰਲੀ ਬਟਲਰ ਜਾਂ ਸਰਵੈਂਟ ਬਣ ਕੇ, not even butler, not servant, slave, ਤੁਸੀਂ ਉਹਨਾਂ ਦੇ ਸਲੇਵ ਦੇ ਵਾਂਗੂ ਰਹੋਗੇ and at the end of the day ਉਹਨਾਂ ਨੇ ਕਹਿਣਾ, "ਮੈਂ ਤੈਨੂੰ ਕਿਹਾ ਸੀ।" ਯਾ, ਇਦਾਂ ਹੀ ਹੋਣਾ ਹੈਗਾ। ਸੋ ਜਿੰਨਾ ਜਲਦੀ ਰਿਅਲਾਈਜ਼ ਕਰੋਗੇ ਕਿ ਟਾਕਸਿਕ ਲੋਕੀ ਸਿਰਫ ਤੇ ਸਿਰਫ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਐਨਰਜੀ ਸੱਕ ਕਰਨ ਆਉਂਦੇ ਆ, ਹੋਰ ਕੁਝ ਨਹੀਂ ਕਰਦੇ। ਤੇ ਬਾਕੀ ਜਿਹੜੀ ਅਬਿਊਜ਼ ਹੈ, ਇਹ ਤੁਹਾਡੀ ਸਾਰੀ ਜ਼ਿੰਦਗੀ ਨਹੀਂ ਹੈ। ਅਬਿਊਜ਼ ਤੁਹਾਡੀ ਸਾਰੀ ਜ਼ਿੰਦਗੀ ਡਿਫਾਈਨ ਨਹੀਂ ਕਰਦੀ। Heal, heal, get well, and then there is a better quality of life. ਜਿਹਨੂੰ ਕਹਿੰਦੇ ਆ ਨਾ ਕਿ ਟਨਲ ਦੇ ਅੱਗੇ ਜਾ ਕੇ ਰੋਸ਼ਨੀ ਆਉਂਦੀ ਹੈਗੀ ਹੈ, ਐਗਜ਼ੈਕਟਲੀ ਇਦਾਂ ਹੀ ਹੁੰਦਾ। Shower of abundance, happiness, joy, the background music. Life is like that. ਮੈਨੂੰ ਕਈ ਵਾਰੀ ਕਈ ਜਣੇ ਪੁੱਛਦੇ ਹੁੰਦੇ ਕਿ ਕੀ ਮੈਂ ਹਰ ਵੇਲੇ ਇੰਨੀ ਖੁਸ਼ ਹੈਗੀ ਆ? Yes, I am. I am. Because I have come to terms with myself. Do you get it? Start doing it. Start doing it. ਇਹ ਬਹੁਤ ਜ਼ਿਆਦਾ ਸਿੰਪਲ ਚੀਜ਼ ਹੈ। ਇਹਦੇ ਵਿੱਚ ਤੁਸੀਂ ਆਪਣੇ ਆਪ ਤੇ ਯਕੀਨ ਕਰਨਾ ਸ਼ੁਰੂ ਕਰਦੇ ਹੋ। ਬਹੁਤ ਛੋਟੀ ਛੋਟੀ ਗੱਲਾਂ ਤੇ ਯਕੀਨ ਕਰਨਾ ਸ਼ੁਰੂ ਕਰ ਲਓ। Even that will help you. ਕਿਤੋਂ ਨਾ ਕਿਤੋਂ ਤਾਂ ਸ਼ੁਰੂਆਤ ਕਰਨੀ ਹੈ ਤੁਸੀਂ ਜ਼ਿੰਦਗੀ ਦੇ ਵਿੱਚ। Why not today? ਕਿ ਤੁਸੀਂ ਅੱਜ ਤੋਂ ਆਪਣੀ ਸੰਭਾਲ not just physically, mentally as well ਕਰਨਾ ਸ਼ੁਰੂ ਕਰੋ। ਇਹ ਨਹੀਂ ਹੈ ਕਿ ਤੁਸੀਂ ਅਗਰ ਹੁਣ ਪਤਾ ਲੱਗ ਗਿਆ ਕਿ ਤੁਹਾਡੇ ਆਲੇ ਦੁਆਲੇ ਕੋਈ ਟਾਕਸਿਕ ਹੈ ਤੇ ਆਪਾਂ ਹੁਣ ਸਿਰਫ ਲਾਈਕ ਆਪਾਂ ਵੀ ਵਿਕਟਮ ਬਣ ਜਾਈਏ। ਨੋ, ਆਪਾਂ ਵਿਕਟਮ ਨਹੀਂ ਹੈ, ਸਰਵਾਈਵਰ ਤੇ ਆਪਾਂ ਹੈਗੇ ਆ, ਆਲਰੇਡੀ ਸਰਵਾਈਵ ਕਰਦੇ ਪਏ ਆ। ਸਰਵਾਈਵਰ ਤੋਂ ਅੱਗੇ ਥਰਾਈਵਰ ਬਣਨਾ। ਆਪਣੀ ਸਿਹਤ ਸੰਭਾਲ ਆਪਣੇ ਆਪ ਦਾ, ਔਰ ਅਗਰ ਤੁਹਾਡੇ ਕੋਲ ਬੱਚੇ ਹੈਗੇ ਤਾਂ ਆਪਣੇ ਬੱਚਿਆਂ ਦੀ ਵੀ take care ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੀ take care ਕਰਨੀ ਹੈ, and that is your priority.